ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਹਾਂਜੀ, ਪਹਿਲਾ ਕਮੈਂਟ ਆਇਆ ਆਪਾਂ ਨੂੰ ਹਰਵਿੰਦਰ ਕੌਰ ਦਾ, ਤੇ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਸਾਡਾ ਨਾਮ ਨਹੀਂ ਬੋਲਿਆ। ਤੇ ਉਹ ਵਿੱਚ ਕਈ ਵਾਰੀ ਰਹਿ ਜਾਂਦਾ ਨਾ ਕਮੈਂਟ, ਕੋਈ ਜ਼ਿਆਦਾ ਮਤਲਬ ਥੱਲੇ ਹੋ ਜਾਂਦਾ ਤੇ ਨਹੀਂ ਪਤਾ ਲੱਗਦਾ। ਤੇ ਵੈਸੇ ਤਾਂ ਆਪਾਂ ਸਾਰਿਆਂ ਦੇ ਨਾਮ ਬੋਲਦੇ ਆਂ। ਤੇ ਬਹੁਤ ਬਹੁਤ ਧੰਨਵਾਦ ਜੀ ਹਰਵਿੰਦਰ ਕੌਰ ਜੀ, ਹੁਣ ਤੁਸੀਂ ਧਿਆਨ ਨਾਲ ਸੁਣ ਲਿਓ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਕਮੈਂਟ ਕੀਤਾ ਤੇ ਵੀਡੀਓ ਦੇਖਦੇ ਹੋ, ਬਹੁਤ ਜ਼ਿਆਦਾ ਵਧੀਆ ਲੱਗਦਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਪ੍ਰੀਤ ਪਟਿਆਲੇ ਤੋਂ ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਵਾਸਤੇ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਜਸਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਅੱਛਾ, ਲੱਗਦੀਆਂ ਤੁਹਾਡੇ? ਹਾਂਜੀ, ਕਈਆਂ ਪਿੰਡਾਂ ਦੇ ਵਿੱਚ ਤੀਆਂ ਲੱਗਦੀਆਂ ਏ, ਪਰ ਮੈਂ ਤੀਆਂ ਨਹੀਂ ਦੇਖੀਆਂ ਆਪਣੀ ਸੁਰਤ ਦੇ ਵਿੱਚ, ਕਿਉਂਕਿ ਸਾਡੇ ਏਰੀਏ ਦੇ ਵਿੱਚ ਨਹੀਂ ਸੀ ਲੱਗਦੀਆਂ ਪਹਿਲਾਂ ਵੀ। ਕੁਲਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਹਰਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਨਾਜ਼ੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਕਿਰਨਦੀਪ ਕੌਰ ਰਾਏਕੋਟ ਲੁਧਿਆਣੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਸਿੱਧੂ ਸਿੱਧੂ ਆਈਡੀ ਤੋਂ ਮੈਸੇਜ ਆਇਆ ਆਪਾਂ, ਨਾਈਸ ਦਾ ਮੈਸੇਜ ਆਇਆ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਵੀ ਪਲੀਜ਼ ਦੱਸਿਆ ਕਰੋ ਕਿ ਤੁਹਾਡਾ ਪਿੰਡ ਸ਼ਹਿਰ ਕਿਹੜਾ ਹੈ। ਸਿੱਧੂ ਸਿੱਧੂ ਆਈਡੀ ਵਾਲੇ ਪਲੀਜ਼ ਦੱਸਿਓ, ਤੁਸੀਂ ਲਿਖਿਓ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਮਨਦੀਪ ਕੌਰ ਚੀਮਾ ਪਿੰਡ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਵੀਰਪਾਲ ਕੌਰ ਪਿੰਡ ਛਾਪੇ ਜ਼ਿਲ੍ਹਾ ਬਰਨਾਲਾ, ਬਹੁਤ ਬਹੁਤ ਧੰਨਵਾਦ ਜੀ। ਰੁਪਿੰਦਰ ਰੁਪਿੰਦਰ ਰੁਪਿੰਦਰਜੀਤ, ਬਹੁਤ ਬਹੁਤ ਧੰਨਵਾਦ ਜੀ। ਤੇ ਐਲੋਵੀਰਾ ਦੀ ਸਬਜ਼ੀ ਹਾਂਜੀ ਬਹੁਤ ਬੈਸਟ ਹੁੰਦੀ ਆ, ਤੇ ਤੁਸੀਂ ਬਣਾਈ ਸੀ ਜੀ? ਕਮੈਂਟ ਕਰਿਓ ਜੇ ਤੁਸੀਂ ਬਣਾਈ ਸੀ, ਤੁਹਾਨੂੰ ਕਿਵੇਂ ਦਾ ਟੇਸਟ ਲੱਗਿਆ। ਤੇ ਬਹੁਤ ਵਧੀਆ ਟੇਸਟ ਹੁੰਦਾ ਵੈਸੇ ਐਲੋਵੀਰਾ ਦੀ ਸਬਜ਼ੀ ਦਾ, ਤੇ ਤੁਸੀਂ ਜਰੂਰ ਕਮੈਂਟ ਕਰਿਓ। ਰੁਪਿੰਦਰਜੀਤ, ਜਰੂਰ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਦੀ ਲੱਗੀ ਜੇ ਤੁਸੀਂ ਸਬਜ਼ੀ ਬਣਾਈ ਸੀ ਤਾਂ। ਤੇ ਚਲੋ ਜੀ, ਆਪਾਂ ਇੰਨੇ ਕੁ ਕਮੈਂਟ ਆਪਾਂ ਬੋਲ ਦਿੱਤੇ ਤੁਹਾਡੇ ਨਾਮ, ਤੇ ਚਲੋ ਆਪਾਂ ਕਰਦੇ ਆਂ ਵੀਡੀਓ ਸ਼ੁਰੂ। ਤੇ ਵੀਡੀਓ ਆਪਾਂ ਬਣਾ ਰਹੇ ਆਂ ਅੱਜ ਦਾ, ਕੱਲ ਦਾ ਜਿਹੜਾ ਮੌਸਮ ਹੋਇਆ ਪਿਆ ਏ।
ਦੇਖੋ ਜੀ, ਅੱਜ ਕੱਲ੍ਹ ਬਾਰਿਸ਼ ਜੀ ਦਾ ਮੌਸਮ ਗੰਦਾ ਜਿਹਾ ਹਨਾ, ਬਹੁਤ ਖਰਾਬ ਜਿਹਾ ਮੌਸਮ ਹੋਇਆ ਪਿਆ, ਪਸੀਨਾ ਆਈ ਜਾਂਦਾ। ਪਹਿਲਾਂ ਤਾਂ ਹੁੰਦਾ ਸੀਗਾ ਇਹ ਵਾਲਾ ਮੌਸਮ ਜਿਵੇਂ ਆਪਾਂ ਕਹਿੰਦੇ ਸਾਉਣ ਭਾਦੋਂ ਦੇ ਵਿੱਚ ਹੁੰਦਾ ਸੀ, ਤੇ ਇਸ ਮਹੀਨੇ ਹਾੜ ਵਿੱਚ ਹੀ ਸ਼ੁਰੂ ਹੋ ਗਿਆ ਤੇ ਬਹੁਤ ਹੀ ਜ਼ਿਆਦਾ ਗੰਦਾ ਮੌਸਮ ਹੋਇਆ ਪਿਆ। ਤੇ ਇਦਾਂ ਨਾ ਜਿਵੇਂ ਆਪਾਂ ਏਸੀ ਦੇ ਵਿੱਚ ਵੀ ਜੇ ਬਹਿੰਦੇ ਆ ਤਾਂ ਉਹ ਨਾ ਆਪਣੀ ਸਕਿਨ ਐ ਹੋਰ ਹੀ ਨਾ ਮਤਲਬ ਕੜਾ ਜਿਹਾ ਚੜਦਾ ਆਪਾਂ ਨੂੰ ਐ ਹੁੰਦਾ, ਤੇ ਫਿਰ ਕੂਲਾ ਕੂਲਾ ਜਿਹਾ ਹੋ ਜਾਂਦਾ ਏ ਤੇ ਅਜੀਬ ਜੀ ਫੀਲਿੰਗ ਆਉਂਦੀ ਆ। ਕਈ ਦਾ ਕਿ ਕੁਝ ਵੀ ਆਪਾਂ ਨੂੰ ਐ ਲੱਗਦਾ ਵੀ ਕੁਝ ਲਗਾ ਲਈਏ ਉੱਪਰ, ਕਿ ਪਤਾ ਨਹੀਂ ਏਸੀ ਆਪਣੇ ਹਨਾ ਜਿਵੇਂ ਸਕਿਨ ਨੂੰ ਡਰਾਈ ਕਰ ਦਿੰਦਾ ਏ ਜ਼ਿਆਦਾ। ਤੇ ਹੁਣ ਨਾ ਡਰਾਈ ਹੋਈ ਪਈ ਹੈ ਸਾਰੇ ਲੋਕਾਂ ਦੀ ਸਕਿਨ। ਤੇ ਮੈਨੂੰ ਲੱਗਿਆ ਕਿ ਚਲੋ ਹਨਾ ਆਪਾਂ ਦੱਸੀਏ ਜਿਹੜੀ ਚੀਜ਼ ਅਸੀਂ ਯੂਜ਼ ਕਰਦੇ ਆਂ ਘਰੇ ਕਿ ਜਿਹਦੇ ਨਾਲ ਤੁਹਾਡੀ ਸਕਿਨ ਡਰਾਈ ਨਾ ਹੋਵੇ। ਤੁਸੀਂ ਚਾਹੇ ਏਸੀ 'ਚ ਸੌਵੋ, ਚਾਹੇ ਕੂਲਰ, ਮਤਲਬ ਅੱਜ ਕੱਲ ਦਾ ਮੌਸਮ ਜਿਹੜਾ ਵੀ ਹੈ ਨਾ, ਇਹ ਸਕਿਨ ਨੂੰ ਡਰਾਈ ਕਰ ਰਿਹਾ ਹੈ, ਕਿਉਂਕਿ ਬਹੁਤ ਜ਼ਿਆਦਾ ਨਾ ਹਿਊਮਿਡ ਜਿਵੇਂ ਆਪਾਂ ਕਹਿ ਦਿੰਨੇ ਆ ਵੀ ਮਤਲਬ ਸਿੱਲਾ ਜਿਹਾ ਮੌਸਮ ਹੋ ਚੁੱਕਿਆ ਹੈ ਤੇ ਬਹੁਤ ਜ਼ਿਆਦਾ ਨਾ ਡਰਾਈ ਹੋਈ ਪਈ ਹੈ ਸਕਿਨ। ਤੇ ਮੈਂ ਸੋਚਿਆ ਕਿ ਚਲੋ ਮੈਂ ਆਪਣੇ ਵੀਵਰਸ ਦੇ ਨਾਲ ਵੀ ਹਨਾ ਵੀਡੀਓ ਸ਼ੇਅਰ ਕਰ ਦੇਵਾਂ ਕਿ ਜਿਹੜੀ ਚੀਜ਼ ਮੈਂ ਖੁਦ ਪਰਸਨਲੀ ਯੂਜ਼ ਕਰਦੀ ਆ, ਇਹ ਵਾਲੀ ਮੈਂ ਡੇਲੀ ਯੂਜ਼ ਕਰਦੇ ਆ ਅਸੀਂ, ਮਤਲਬ ਫੈਮਿਲੀ ਲਾ ਲਓ ਤੁਸੀਂ ਵੀ, ਸਾਰੀ ਫੈਮਿਲੀ ਅਸੀਂ ਲਗਾ ਲੈਂਦੇ ਆ ਤੇ ਬਹੁਤ ਵਧੀਆ ਰਿਜ਼ਲਟ ਆ। ਤੇ ਚੀਜ਼ਾਂ ਵੀ ਕੋਈ ਜ਼ਿਆਦਾ ਨਹੀਂ, ਬਸ ਇੱਕ ਦੋ ਚੀਜ਼ਾਂ ਜਿਹੜੀਆਂ ਆਪਣੇ ਘਰੇ ਹੀ ਆਪਾਂ ਨੂੰ ਮਿਲ ਜਾਣਗੀਆਂ। ਆ ਦੇਖੋ ਜੀ, ਆ ਦੁੱਧ ਆ, ਕੱਚਾ ਦੁੱਧ ਲੈ ਲੈਣਾ ਤੁਸੀਂ। ਕੱਚੇ ਦੁੱਧ ਦੇ ਨਾਲ ਤੁਸੀਂ ਚੰਗੀ ਤਰ੍ਹਾਂ ਨਾ ਆਪਣੇ ਫੇਸ ਨੂੰ ਕਲੀਨ ਕਰ ਲੈਣਾ। ਇਹਦੇ ਨਾਲ ਕੀ ਹੋਊਗਾ, ਤੁਹਾਡੀ ਸਕਿਨ ਆ ਜਿਹੜੀ ਡਰਾਈ ਹੋਈ ਆ, ਜੋ ਵੀ ਤੁਹਾਡੇ ਮਤਲਬ ਡਸਟ ਜੰਮ ਜਾਂਦੀ ਆ, ਉਹਦੇ ਨਾਲ ਠੀਕ ਹੋ ਜੂ। ਕਿਉਂਕਿ ਆਪਣਾ ਜਦੋਂ ਫੇਸ ਨਾ ਖੁਰਦਲਾ ਹੋ ਰਿਹਾ ਹੈ ਤੇ ਆਪਣੇ ਕੋਈ ਵੀ ਚੀਜ਼ ਲਗਾਉਣ ਨੂੰ ਆਪਾਂ ਨੂੰ ਜੀ ਨਹੀਂ ਕਰਦਾ। ਕਹੀਦਾ ਨਾ ਮੇਰੇ ਤਾਂ ਜਲਨ ਹੋ ਰਹੀ ਆ ਫੇਸ ਤੇ, ਜਲਨ ਵੀ ਹੁੰਦੀ ਹੈ, ਛੋਟੇ ਛੋਟੇ ਜਿਵੇਂ ਕੱਟ ਪੈ ਜਾਂਦੇ ਫੇਸ ਦੇ ਉੱਪਰ, ਐ ਹੋਇਆ ਪਿਆ ਏ। ਤੇ ਫਿਰ ਐ ਹੁੰਦਾ ਵੀ ਆਪਾਂ ਨੂੰ ਕੋਈ ਚੀਜ਼ ਵੀ ਨਾ ਮਨ ਨਹੀਂ ਕਰਦਾ ਲਾਉਣ ਨੂੰ। ਤੇ ਇਸ ਕਰਕੇ ਦੁੱਧ ਆ ਜਿਹੜਾ ਤੁਹਾਡੇ ਜੇ ਕੋਈ ਜ਼ਖਮ ਹੋ ਗਿਆ ਜਾਂ ਕੁਝ ਵੀ ਆ, ਉਹ ਠੀਕ ਵੀ ਕਰੂਗਾ ਤੇ ਤੁਹਾਡੀ ਸਕਿਨ ਕਲੀਨ ਵੀ ਹੋ ਜਾਊਗੀ। ਇਹ ਨਹੀਂ ਹੋਊਗਾ ਕਿ ਸਕਿਨ ਕਲੀਨ ਨਹੀਂ ਹੋਣੀ। ਤੇ ਜੇ ਤੁਹਾਡੇ ਜ਼ਿਆਦਾ, ਮੇਰੇ ਨਾ ਇੱਕ ਵਾਰੀ ਹੋ ਗਿਆ ਸੀ ਮੇਰੀ ਗਰਦਨ ਤੇ, ਦੋ ਤਿੰਨ ਸਾਲਾਂ ਦੀ ਗੱਲ ਆ, ਗਰਦਨ ਇਦਾਂ ਹੋ ਗਈ ਕਿ ਜਿੱਦਾਂ ਆਪਾਂ ਕਹਿ ਦਿੰਨੇ ਆ ਨਾ ਕਿ ਜਲ ਜਾਂਦਾ ਏ, ਮਤਲਬ ਆਪਣੇ ਸੜ ਜਾਵੇ ਨਾ ਕਿਤੇ ਉਸ ਜਗ੍ਹਾ ਤੇ ਆਪਣੇ ਐ ਹੋ ਜਾਂਦਾ। ਇੱਥੋਂ ਐ ਹੋ ਗਿਆ, ਮਾਸ ਉਧਰਨ ਲੱਗ ਗਿਆ, ਐਂ ਲੱਗੇ ਵੀ ਇੱਥੋਂ ਨਾ ਕੋਈ ਮਤਲਬ ਸੜਿਆ ਸੀ ਜਿਵੇਂ, ਇਦਾਂ ਹੋ ਗਿਆ ਮਾਸ ਉਹਦਾ। ਤੇ ਮੈਂ ਪਹਿਲਾਂ ਤਾਂ ਐ ਸੋਚਦੀ ਰਹੀ ਵੀ ਹਾਏ ਕੀ ਕਰੀਏ ਕੀ ਕਰੀਏ। ਫਿਰ ਕਹਿਣ ਲੱਗੇ ਡਾਕਟਰ ਕੋਲੇ ਚੱਲੀਏ, ਤੇ ਮੈਂ ਫਿਰ ਨਾ ਸੋਚਿਆ, ਮੈਂ ਕਿਹਾ ਡਾਕਟਰ ਵੀ ਦਵਾਈਆਂ ਦੇਣਗੇ, ਉਹ ਵੀ ਦਵਾਈਆਂ ਖੁਸ਼ਕ ਹੋਣਗੀਆਂ।
ਤੇ ਮੈਂ ਵੈਸੇ ਹੀ ਆਈਡੀਆ ਲਾ ਲਿਆ, ਮੈਂ ਕਹਿਣਾ ਦੁੱਧ ਦੇ ਨਾਲ ਮੈਂ ਇਦਾਂ ਕਰਕੇ ਉਹ ਕਰਦੀ ਆ। ਫਿਰ ਮੈਂ ਸਾਰੀ ਗਰਦਨ ਤੇ ਫੇਸ ਤੇ, ਤੇ ਉਹ ਤਾਂ ਮੇਰੇ ਕੁਛ ਬਸ ਨਾ ਇੱਕ ਦੋ ਦਿਨ ਹੀ ਮੈਂ ਲਗਾਇਆ ਤੇ ਮੇਰੇ ਤਾਂ ਠੀਕ ਹੋਣ ਲੱਗ ਗਿਆ ਤੇ ਵਧੀਆ ਇੱਕਦਮ ਕਲੀਅਰ ਹੋ ਗਿਆ ਇਹ ਬਹੁਤ ਜ਼ਿਆਦਾ। ਤੇ ਦੁੱਧ ਤੋਂ ਵਧੀਆ ਕੋਈ ਜਿੰਨੀਆਂ ਮਰਜ਼ੀ ਕਰੀਮਾਂ ਹੋਣ, ਜਿੰਨੇ ਮਰਜ਼ੀ ਆਂਦੇ ਹੁੰਦੇ ਕੁਝ ਵੀ ਹੋਵੇ ਹਨਾ, ਪਰ ਇਹ ਦੁੱਧ ਦਾ ਜਿਹੜਾ ਕੱਚਾ ਦੁੱਧ ਆ, ਇਹਦਾ ਕਮਾਲ ਆ ਜਿਹੜਾ, ਉਹ ਤਾਂ ਦੇਖਣ ਵਾਲਾ ਹੀ ਆ। ਜਿਵੇਂ ਆਪਾਂ ਨੂੰ ਆਪਾਂ ਪੀ ਕੇ ਕਹਿ ਦਿੰਨੇ ਆ ਦੁੱਧ ਵੀ ਦੁੱਧ ਪੀਤਾ ਹੋਊਗਾ ਤਾਂ ਅੱਗੇ ਜਾ ਕੇ ਆਪਾਂ ਨੂੰ ਪਤਾ ਲੱਗੂਗਾ ਹਨਾ, ਤੇ ਉਹੀ ਕੰਮ ਆ ਫੇਸ ਤੇ ਵੀ ਬਹੁਤ ਜ਼ਿਆਦਾ ਇਹਦਾ ਵਧੀਆ ਹੈਗਾ ਰਿਜ਼ਲਟ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਡਸਟ ਲਾਹ ਲੈਣੀ ਆ, ਡਸਟ ਵਧੀਆ ਲਹਿ ਜੂਗੀ ਇਹਦੇ ਨਾਲ, ਇਹਦਾ ਕੋਈ ਫੇਸ ਤੇ ਜਲਨ ਵੀ ਨਹੀਂ ਹੋਊਗੀ ਕਿਉਂਕਿ ਆਪਾਂ ਦੁੱਧ ਲਗਾ ਰਹੇ ਹਾਂ ਨਾ। ਜੇ ਕੋਈ ਹੋਰ ਆਪਾਂ ਲਗਾਉਣੇ ਆ ਤੇ ਉਹਦੇ ਨਾਲ ਜਲਨ ਹੁੰਦੀ ਹੈ ਫੇਸ ਤੇ, ਜਦੋਂ ਆਪਾਂ ਆਹ ਮੌਸਮ ਹੀ ਇਦਾਂ ਦਾ ਹੋਇਆ ਪਿਆ ਹੈ। ਤੇ ਤੁਸੀਂ ਰਾਤ ਨੂੰ ਸੌਣ ਟਾਈਮ ਕਰਨਾ ਇਹ ਵਾਲਾ ਫੇਸ਼ੀਅਲ, ਫੇਸ਼ੀਅਲ ਹੀ ਲਾ ਲਓ ਦੁੱਧ ਦਾ, ਮਤਲਬ ਚਿਹਰੇ ਦੀ ਕਲੀਨਜ਼ਿੰਗ ਜੀ ਹੋ ਜਾਂਦੀ ਹੈ ਨਾ, ਕਲੀਨ ਹੋ ਜੂਗਾ ਆਪਣਾ ਚਿਹਰਾ ਚੰਗੀ ਤਰ੍ਹਾਂ। ਇਹਨੂੰ ਤੁਸੀਂ ਤਿੰਨ ਚਾਰ ਪੰਜ ਮਿੰਟ ਤੁਸੀਂ ਵਧੀਆ ਆਪਣੇ ਚਿਹਰੇ ਨੂੰ ਕਲੀਨ ਕਰਨਾ ਇਹਦੇ ਨਾਲ। ਭਲਾ ਤੁਸੀਂ ਦੋ ਤਿੰਨ ਤਿੰਨ ਕਾਟਨ ਲਾ ਦੇਣੀ ਆ ਤੁਸੀਂ, ਕਿਉਂਕਿ ਦੋ ਕਾਟਨ ਨਾ ਫਿਰ ਵੀ ਡਸਟ ਆ ਹੀ ਰਹੀ ਹੈ। ਮੈਂ ਹੋਰ ਕੁਛ ਨਹੀਂ ਸੀ ਲਗਾਇਆ ਫੇਸ ਦੇ ਉੱਪਰ, ਦੋ ਕਾਟਨ ਆਪਾਂ ਲਗਾਤੀਆਂ ਪਹਿਲਾਂ ਤੇ ਡਸਟ ਆ ਹੀ ਰਹੀ ਸੀ, ਤੇ ਹੁਣ ਆਪਾਂ ਤੀਸਰੇ ਵਾਰੀ ਕਾਟਨ ਆ ਲਾ ਲਈ ਹੈ। ਤਿੰਨ ਵਾਰੀ ਤੁਸੀਂ ਕਾਟਨ ਨਾਲ ਜ਼ਰੂਰ ਸਾਫ਼ ਕਰਨਾ ਹੀ ਕਰਨਾ। ਕਿਉਂਕਿ ਹੁਣ ਨਾ ਪਸੀਨਾ ਜਿਹਾ ਆਈ ਜਾਂਦਾ ਹੈ, ਮੈਲ ਜੀ ਜਿਵੇਂ ਆਪਾਂ ਕਹਿ ਦਿੰਨੇ ਆ ਹਨਾ, ਉਹ ਵੀ ਉਤਰਿਆ। ਤੀਸਰੀ ਵਾਰੀ ਵੀ ਕਾਟਨ ਗੰਦੀ ਆ। ਤੁਸੀਂ ਇਹ ਕਰ ਲਿਓ ਕਿ ਜਿੰਨਾ ਚਿਰ ਕਾਟਨ ਤੁਹਾਡੀ ਸਾਫ਼ ਨਹੀਂ ਨਾ, ਜਦੋਂ ਤੁਸੀਂ ਲਗਾਓਗੇ, ਜੇ ਸਾਫ਼ ਨਹੀਂ ਜਿੰਨਾ ਚਿਰ ਹੁੰਦੀ, ਓਨਾ ਟਾਈਮ ਤੁਸੀਂ ਆਪਣਾ ਫੇਸ ਚੰਗੀ ਤਰ੍ਹਾਂ ਕਲੀਨ ਕਰਨਾ ਹੈ। ਇਹ ਤੁਹਾਨੂੰ ਗਲੋ ਵੀ ਵਧੀਆ ਦੇਊ, ਬਾਕੀ ਤੁਹਾਡੇ ਜੋ ਵੀ ਸਕਿਨ ਦੀ ਪ੍ਰੋਬਲਮ ਆ ਠੀਕ ਹੋ ਜੂਗੀ ਇਹਦੇ ਨਾਲ। ਡਰਾਈਪਨ ਵੀ ਜਿਹੜਾ ਕਿ ਬਹੁਤ ਜ਼ਿਆਦਾ ਡਰਾਈ ਹੈ ਸਕਿਨ, ਆਕੜ ਆਏ ਨਾ ਆਕੜਿਆ ਜਿਹਾ ਰਹਿੰਦਾ ਫੇਸ, ਤੇ ਬਿਲਕੁਲ ਠੀਕ ਹੋ ਜੂਗਾ ਇਹਦੇ ਨਾਲ। ਮੈਨੂੰ ਤਾਂ ਖੁਦ ਨੂੰ ਲੱਗਦਾ ਜਦੋਂ ਹੀ ਮੈਂ ਕਹਿੰਦੀ ਹਾਏ ਪਤਾ ਨਹੀਂ ਏਸੀ ਜਦੋਂ ਬਹਿ ਜਾਂਦੇ ਨਾ ਤੇ ਸਕਿਨ ਡਰਾਈ ਕਰ ਦਿੰਦਾ ਏ ਤੇ ਇਦਾਂ ਫੇਸ ਨਾ ਆਕੜਨ ਜੇ ਲੱਗ ਜਾਂਦਾ ਏ।
ਤੇ ਚਲੋ ਜੀ, ਆਪਾਂ ਇਹਨੂੰ ਚਾਰ ਵਾਰ ਕਾਟਨ ਦੇ ਨਾਲ ਕਲੀਨ ਕਰਦਾ। ਜੇ ਚੌਥੀ ਵਾਰੀ ਆਪਾਂ ਕਲੀਨ ਕੀਤਾ ਤੇ ਉਸ ਟਾਈਮ ਆਪਾਂ ਨੂੰ ਹੋਇਆ ਕਿ ਕਾਟਨ ਸਾਫ਼ ਆ। ਤੇ ਹੁਣ ਆਪਾਂ ਵਾਸ਼ ਕਰਦੇ ਆ ਇਹਨੂੰ ਤੇ ਫਿਰ ਆਪਾਂ ਦੱਸਦੇ ਆ ਕਿ ਅੱਗੇ ਆਪਾਂ ਕਿਹੜੀ ਚੀਜ਼ ਲਗਾਣੀ ਆ ਉੱਪਰ। ਇੱਕ ਚੀਜ਼ ਆਪਾਂ ਹੋਰ ਲਗਾਣੀ ਆ ਫੇਸ ਦੇ ਉੱਪਰ, ਤੇ ਤੁਸੀਂ ਵੀਡੀਓ ਤੇ ਬਣੇ ਰਹੋ। ਤੇ ਚਲੋ ਵਾਸ਼ ਕਰਕੇ ਆਉਣੀ ਆ ਮੈਂ, ਫਿਰ ਦਿਖਾਉਣੇ ਆ। ਤੇ ਹਾਂਜੀ, ਆਪਾਂ ਕਰਿਆ ਹੈ ਵਾਸ਼ ਫੇਸ ਨੂੰ ਚੰਗੀ ਤਰ੍ਹਾਂ, ਤੇ ਠੰਡੇ ਪਾਣੀ ਨਾਲ ਤੁਸੀਂ ਵਾਸ਼ ਕਰ ਲਿਓ। ਤੇ ਬਾਅਦ ਵਿੱਚ ਆਪਾਂ ਹੁਣ ਕੀ ਲਗਾਉਣਾ ਇਹਦੇ ਉੱਪਰ ਕਰਨਾ ਤੁਸੀਂ ਉਦੋਂ ਹੀ ਹੈ ਜਦੋਂ ਤੁਸੀਂ ਸੌਣ ਜਾਣਾ ਹੈ। ਪਹਿਲਾਂ ਆਪਣਾ ਕੰਮ ਸਾਰਾ ਨਿਬੇੜ ਲਿਓ। ਤੇ ਆਹ ਦੇਖੋ ਜੀ, ਆਹ ਆਪਣੇ ਕੋਲ ਹੈਗਾ ਹੈ ਨਾਰੀਅਲ ਦਾ ਤੇਲ। ਇਹ ਸਿਰਫ ਇੱਕ ਬੂੰਦ ਜਾਂ ਦੋ ਬੂੰਦਾਂ ਆਪਾਂ ਆਪਣੇ ਹੱਥ ਦੇ ਉੱਪਰ ਪਾ ਲੈਣੀ ਆ। ਇਹਨੂੰ ਚੰਗੀ ਤਰ੍ਹਾਂ ਤਲੀ ਤੇ ਇਦਾਂ ਮਸਲ ਲੈਣਾ ਇਹਨੂੰ। ਜਦੋਂ ਆਪਣੀ ਤਲੀ ਗਰਮ ਹੋ ਜਾਊਗੀ ਨਾ, ਬਸ ਇੱਕ ਡੇਢ ਮਿੰਟ ਨਾ ਇਹਨੂੰ ਇਦਾਂ ਚੰਗੀ ਤਰ੍ਹਾਂ ਇਹਨੂੰ ਰਗੜ ਲੈਣਾ। ਆਪਣੀ ਤਲੀ ਜਦੋਂ ਗਰਮ ਹੋ ਜਾਊਗੀ ਤੇ ਉਸ ਟਾਈਮ ਆਪਾਂ ਇਹਨੂੰ ਆਹ ਦੇਖੋ ਜੀ, ਤੇ ਹੁਣ ਇਹਨੂੰ ਆਪਾਂ ਆਪਣੇ ਚਿਹਰੇ ਦੇ ਉੱਪਰ ਲਗਾ ਲੈਣਾ। ਤੇ ਤੁਹਾਡਾ ਜਿਹੜਾ ਵੀ ਡਰਾਈ ਸਕਿਨ ਆ ਜਾਂ ਐ ਹੋਇਆ ਪਿਆ ਜਿਵੇਂ ਫਟਿਆ ਹੁੰਦਾ, ਚ ਆਪਾਂ ਕਹਿ ਦਿੰਦੇ ਵੀ ਮੇਰਾ ਤਾਂ ਮੂੰਹ ਹੀ ਸਾਰਾ ਫਟਿਆ ਪਿਆ, ਤੇ ਉਹ ਵਾਲੀ ਪ੍ਰੋਬਲਮ ਤੁਹਾਡੀ ਬਿਲਕੁਲ ਠੀਕ ਹੋ ਜਾਊਗੀ। ਬਸ ਇੱਕ ਦੋ ਦਿਨਾਂ ਇੱਕ ਦੋ ਦਿਨ ਹੀ ਲਗਾਓਗੇ ਨਾ ਤੁਸੀਂ ਤੇ ਵਧੀਆ ਤੁਹਾਡੇ ਚਿਹਰੇ ਤਾਂ ਨਾ ਇੱਕਦਮ ਵਧੀਆ ਹੋ ਜਾਊਗਾ। ਬਸ ਇੱਕ ਜਾਂ ਦੋ ਬੂੰਦਾਂ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਆਪਣੇ ਹੱਥ ਤੇ ਇਦਾਂ ਮਸਲ ਕੇ ਤੇ ਫੇਰ ਆਪਾਂ ਇਹਨੂੰ ਲਗਾ ਲੈਣਾ। ਤੁਸੀਂ ਗਰਦਨ ਤੇ, ਹੱਥਾਂ ਤੇ ਜਿਹੜੀ ਡਰਾਈਨੈਸ ਆ ਦੂਰ ਹੋ ਜੂਗੀ ਵਧੀਆ। ਇਹਦੇ ਨਾਲ ਕੀ ਹੋਊਗਾ, ਜਿਹੜਾ ਮੈਂ ਤੁਹਾਨੂੰ ਦੱਸਿਆ ਹੈ, ਇਹ ਵੀ ਇੱਕ ਬਹੁਤ ਵਧੀਆ ਤਰੀਕਾ ਹੈ। ਜਿਹੜਾ ਮੈਂ ਤੁਹਾਨੂੰ ਕਿਹਾ ਨਾ ਕਿ ਤੁਸੀਂ ਤਲੀ ਤੇ ਚੰਗੀ ਤਰ੍ਹਾਂ ਮਸਲਿਓ ਕੋਕੋਨਟ ਦੇ ਮਤਲਬ ਖੋਪੇ ਵਾਲੇ ਤੇਲ ਨੂੰ ਹੱਥ ਦੇ, ਜਦੋਂ ਗਰਮ ਹੋ ਗਿਆ ਨਾ ਹੱਥ ਤੁਹਾਡਾ, ਤੁਸੀਂ ਉਦੋਂ ਲਗਾਇਓ। ਇਹਦਾ ਕੀ ਹੋਊਗਾ, ਤੁਹਾਡੇ ਚਿਹਰੇ ਤੇ ਜ਼ਿਆਦਾ ਉਹ ਨਹੀਂ ਹੋਊਗਾ, ਆਇਲੀਪਨ ਨਹੀਂ ਆਊਗਾ। ਕਈ ਵਾਰ ਹੁੰਦਾ ਨਾ ਆਪਾਂ ਨੂੰ ਐਂ ਲੱਗਦਾ ਕਿ ਹਾਏ ਆਇਲੀ ਆਇਲੀ ਜਿਹਾ ਫੇਸ ਹੋ ਜਾਊਗਾ, ਤੇ ਇਹਦੇ ਨਾਲ ਕੀ ਹੋਊਗਾ, ਆਹ ਦੇਖੋ ਜੀ, ਮੈਂ ਹੱਥ ਤੇ ਉਹ ਲਗਾਇਆ ਏ ਤੇ ਮੇਰੇ ਹੱਥ ਬਿਲਕੁਲ ਹੀ ਐਂ ਲੱਗ ਰਹੇ ਆ ਸੁੱਕੇ ਸੁੱਕੇ, ਐ ਆਇਲ ਜਿਹਾ ਨਹੀਂ ਲੱਗ ਰਿਹਾ। ਜੇ ਆਪਾਂ ਉਦਾਂ ਡਾਇਰੈਕਟ ਹੀ ਏਦਾਂ ਪਾ ਕੇ ਦਾ ਉਹਦਾ ਲਾ ਲਾਂਗੇ, ਉਹ ਆਇਲ ਆਇਲ ਹੀ ਛੱਡੂਗਾ ਜ਼ਿਆਦਾ। ਤੇ ਆਹ ਬਹੁਤ ਹੀ ਵਧੀਆ ਇਹ ਤਰੀਕਾ ਏ, ਬਿਲਕੁਲ ਹੀ। ਆਹ ਦੇਖੋ ਹੱਥ ਇਦਾਂ ਲੱਗ ਰਹੇ ਆ।
ਤੇ ਫੇਸ ਤੇ ਵੀ ਇਦਾਂ ਨਹੀਂ ਕਿ ਚਿਕਨਾਪਨ ਜਿਹਾ ਨਹੀਂ ਆ ਰਿਹਾ। ਤੇ ਵਧੀਆ ਜਿਹੜੀ ਜਿੰਨਾ ਕੁ ਆਪਾਂ ਨੂੰ ਮੋਇਸਚਰਾਈਜ਼ਰ ਚਾਹੀਦਾ ਸਕਿਨ ਨੂੰ, ਓਨਾ ਕੁ ਮਿਲ ਜੂਗਾ, ਐ ਆਇਲ ਆਇਲ ਜਿਹਾ ਨਹੀਂ ਲੱਗੂਗਾ ਤੇ ਵਧੀਆ ਸੋਹਣਾ ਫੇਸ ਹੋ ਜੂਗਾ ਤੁਹਾਡਾ। ਤੁਸੀਂ ਰਾਤ ਨੂੰ ਲਗਾ ਕੇ ਸ਼ੀਸ਼ਾ ਵੇਖ ਕੇ ਫਿਰ ਤੁਸੀਂ ਸੋਇਓ, ਤੁਸੀਂ ਦੇਖਿਓ, ਫਿਰ ਤੁਹਾਨੂੰ ਐਂ ਲੱਗੀ ਜਾਊਗਾ ਇਹ ਕਰਕੇ ਕਿ ਹਏ ਫੇਸ ਜਿਹਾ ਸੋਹਣਾ ਲੱਗਣ ਲੱਗ ਗਿਆ ਤੇ ਰਾਤ ਨੂੰ ਵਧੀਆ ਸੋਹਣੀ ਫੀਲਿੰਗ ਆਊਗੀ। ਤੇ ਜਰੂਰ ਇਹ ਵਾਲਾ ਕਰਿਓ। ਤੇ ਕੰਮ ਦੇਖ ਲਓ ਜੀ, ਬਿਲਕੁਲ ਹੀ ਸੌਖਾ ਜਿਹਾ ਆਪਾਂ ਤੁਹਾਨੂੰ ਦੱਸਿਆ ਏ ਤੇ ਫਾਇਦਾ ਬਹੁਤ ਵਧੀਆ। ਜਿਹੜਾ ਅੱਜ ਕੱਲ ਦਾ ਮੌਸਮ ਚੱਲ ਰਿਹਾ ਏ, ਆ ਦੋ ਮਹੀਨੇ ਢਾਈ ਮਹੀਨੇ ਪਏ ਆ, ਤੇ ਇਹ ਵਾਲਾ ਤੁਸੀਂ ਦੁੱਧ ਵਾਲਾ ਤੇ ਇਹ ਸ਼ਾਮ ਨੂੰ ਤੁਸੀਂ ਲਗਾ ਕੇ ਪੈਂਦੇ, ਤੁਹਾਨੂੰ ਕੋਈ ਵੀ ਇਦਾਂ ਦੀ ਪ੍ਰੋਬਲਮ ਨਹੀਂ ਆਊਗੀ, ਤੁਹਾਡਾ ਫੇਸ ਵਧੀਆ ਰਹੂਗਾ। ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਫੇਸ ਖਰਾਬ ਹੁੰਦਾ ਏ, ਜਿਵੇਂ ਆਪਾਂ ਕਹਿੰਦੇ ਸਰਦੀਆਂ ਦੇ ਵਿੱਚ ਹੀ ਡਰਾਈਨੈਸ ਆਉਂਦੀ ਹੈ, ਨਹੀਂ ਜੀ, ਗਰਮੀ ਦੇ ਵਿੱਚ ਵੀ ਬਹੁਤ ਜ਼ਿਆਦਾ ਡਰਾਈਨੈਸ ਆਉਂਦੀ ਹੈ। ਆਹ ਹੁਣ ਜਿਹੜਾ ਟਾਈਮ ਚੱਲ ਰਿਹਾ, ਇੱਕ ਆਪਾਂ ਨੂੰ ਐ ਹੁੰਦਾ ਏ ਕਿ ਅੱਜ ਕੱਲ ਆਪਾਂ ਏਸੀ ਦੇ ਵਿੱਚ ਸੌਂਦੇ ਆ ਤੇ ਏਸੀ ਆਪਣੀ ਸਕਿਨ ਨੂੰ ਬਹੁਤ ਜ਼ਿਆਦਾ ਡਰਾਈ ਕਰਦਾ ਏ, ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ। ਤੇ ਇਹ ਵਾਲਾ ਜਿਹੜਾ ਤੁਹਾਨੂੰ ਦੱਸਤਾ ਏ ਮੈਂ, ਤੁਸੀਂ ਜ਼ਰੂਰ ਬਣਾ ਕੇ ਇਦਾਂ ਦੁੱਧ ਵਾਲਾ ਫੇਸ਼ੀਅਲ ਲਾ ਲਓ, ਇਹਨੂੰ ਕੁਝ ਵੀ ਕਹਿ ਸਕਦੇ ਆ ਤੁਸੀਂ, ਤੇ ਜ਼ਰੂਰ ਤੁਸੀਂ ਲਗਾਇਓ ਤੇ ਫਿਰ ਤੁਸੀਂ ਮੈਨੂੰ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਕਿਵੇਂ ਦਾ ਰਿਜ਼ਲਟ ਲੱਗਿਆ। ਤੇ ਮੈਨੂੰ ਬਹੁਤ ਵਧੀਆ, ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕੀਤਾ ਏ, ਬਹੁਤ ਜ਼ਿਆਦਾ ਵਧੀਆ, ਇਹਦਾ ਫਾਇਦਾ ਬਹੁਤ ਜ਼ਿਆਦਾ ਏ ਤੇ ਕੋਈ ਜ਼ਿਆਦਾ ਮਹਿੰਗੀ ਚੀਜ਼ ਨਹੀਂ, ਕੁਛ ਨਹੀਂ। ਕੋਕੋਨਟ ਆਇਲ ਵੀ ਆਪਣੇ ਘਰੇ ਹੁੰਦਾ ਏ, ਦੁੱਧ ਵੀ ਆਪਣੇ ਘਰੇ ਡੇਲੀ ਹੁੰਦਾ। ਤੁਸੀਂ ਥੋੜਾ ਜਿਹਾ ਜਦੋਂ ਗਰਮ ਕਰਨਾ ਦੁੱਧ, ਪਹਿਲਾਂ ਹੀ ਇੰਨਾ ਕੁ ਕੱਢ ਕੇ ਤੁਸੀਂ ਰੱਖ ਲਓ ਕੌਲੀ ਦੇ ਵਿੱਚ, ਤੇ ਭਲਾ ਫਰਿੱਜ 'ਚ ਹੀ ਲਾ ਲਓ, ਠੰਡਾ ਦੁੱਧ ਵੀ ਹੋਊਗਾ ਤਾਂ ਵੀ ਬਹੁਤ ਵਧੀਆ ਰਿਜ਼ਲਟ ਆ। ਠੰਡੇ ਠੰਡਾ ਦੁੱਧ, ਕਿਉਂਕਿ ਗਰਮੀ ਹੈਗੀ ਆ, ਤੁਸੀਂ ਫਰਿੱਜ ਦੇ ਵਿੱਚ ਲਗਾ ਲਿਓ ਤੇ ਫਿਰ ਮਤਲਬ ਜਦੋਂ ਹੀ ਤੁਸੀਂ ਸ਼ਾਮ ਨੂੰ ਲਗਾਉਣਾ ਹੈ, ਸਵੇਰ ਜੇ ਤੁਹਾਡਾ ਦੁੱਧ ਹੈਗਾ ਸ਼ਾਮ ਨੂੰ ਤੁਸੀਂ ਲੈ ਕੇ ਆਉਣੇ ਹਨਾ, ਤੇ ਉਸ ਟਾਈਮ ਤੁਸੀਂ ਥੋੜਾ ਜਿਹਾ ਦੁੱਧ ਕੱਢ ਕੇ ਆਪਣਾ ਰੱਖ ਲਿਓ ਪਾਸੇ, ਤੇ ਬਾਅਦ ਵਿੱਚ ਸ਼ਾਮ ਨੂੰ ਜੇ ਸੌਣਾ ਹੈ, ਸਾਰਾ ਕੰਮ ਕਰਕੇ, ਭੈਣਾਂ ਨੂੰ ਇਹ ਆ ਕਿ ਸਾਰਾ ਕੰਮ ਨਿਬੇੜ ਕੇ ਤੇ ਫਿਰ ਤੁਸੀਂ ਲਗਾਇਓ ਜਦੋਂ ਸੌਣ ਜਾਣਾ ਹੋਊਗਾ। ਠੀਕ ਆ ਭੈਣੋ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਗੁਰਮੀਤ ਭੈਣ ਜੀ ਮਲੋਟ ਵਾਲੇ, ਤੁਸੀਂ ਕਦੇ ਕਮੈਂਟ ਨਹੀਂ ਕੀਤਾ। ਇੱਕ ਖੁਸ਼ ਢਿੱਲੋਂ ਫਰੋਮ ਮੌੜ ਮੰਡੀ, ਉਹਨਾਂ ਦਾ ਵੀ ਕਈ ਦਿਨ ਹੋ ਗਏ ਕਮੈਂਟ ਨਹੀਂ ਆਇਆ। ਤੇ ਹੋਰ ਕਿਹੜੇ, ਅੱਜ ਸਵਰਨਜੀਤ ਭੈਣ ਜੀ ਦਾ ਵੀ ਸ਼ਾਇਦ ਕਮੈਂਟ ਨਹੀਂ ਆਇਆ, ਰਾਮਪੁਰੇ ਵਾਲਿਆਂ ਦਾ। ਤੇ ਦੱਸਿਓ ਜੀ, ਖੈਰ ਸੁੱਖੋ, ਠੀਕ ਹੋ ਸਾਰੇ? ਤੇ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਓਕੇ ਜੀ।